ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੇਵੀਆਂ ਨੂੰ ਭੁੰਨਣ ਦਾ ਤਰੀਕਾ, ਮਿੱਠੀ ਮਿੱਠੀ ਜੀ ਮਿੰਨੀ ਮਿੰਨੀ ਜੀ ਅੱਗ 'ਤੇ, ਇਹ ਚੁੱਲ੍ਹੇ 'ਤੇ ਠੀਕ ਰਹਿੰਦੀਆਂ ਸੇਵੀਆਂ। 2-3 ਦਿਨ ਪਹਿਲਾਂ ਇਹ ਵਟਾਈਆਂ ਸੀ ਮਸ਼ੀਨ ਦੇ ਉੱਪਰ, ਘਰੇ ਆਪ ਵਟਵਾਈਆਂ ਸੂਜੀ ਅਤੇ ਮੈਦੇ ਦੀਆਂ। ਬਹੁਤ ਹੀ ਵਧੀਆ ਸੇਵੀਆਂ ਬਣੀਆਂ ਨੇ, ਕਿਉਂਕਿ ਜੇ ਆਪਾਂ ਮੁੱਲ ਦੀਆਂ ਲੈਂਦੇ ਉਹਦੇ ਵਿੱਚ ਤਾਂ ਆਪਾਂ ਨੂੰ ਕੋਈ ਭਰੋਸਾ ਨਹੀਂ ਹੁੰਦਾ ਵੀ ਕਿਵੇਂ ਮਿੱਟੀ ਘੱਟਾ ਡਸਟ ਲਗਾਈ ਹੁੰਦੀ ਆ, ਕਿਵੇਂ ਲੱਗ ਜਾਂਦੀ ਆ ਮਿਲਾਵਟ। ਹੋਰ ਮੱਠੀ ਮੱਠੀ ਜਿਹੀ ਅੱਗ ਉੱਪਰ ਇਹਨਾਂ ਨੂੰ ਭੁੰਨਦੇ ਰਹਿਣਾ ਚਾਹੁੰਦਾ ਅਤੇ ਥੋੜ੍ਹਾ ਜਿਹਾ ਰੰਗ ਚੇਂਜ ਹੋ ਜਾਂਦਾ, ਉਦੋਂ ਇੱਦਾਂ ਇਹਨਾਂ ਨੂੰ ਕੱਢ ਲੈਣਾ ਉਹਦੇ ਵਿੱਚੋਂ। ਲੋਂਡੇ 'ਚ ਜਾਂ ਕੜਾਹੀ 'ਚ ਇਹਨਾਂ ਨੂੰ ਆਪਾਂ ਭੁੰਨ ਸਕਦੇ ਹਾਂ।
ਹੌਲੀ ਹੌਲੀ ਭੁੰਨੀਆਂ ਜਾਂਦੀਆਂ ਨੇ ਇਹ। ਫੇਰ ਇਹਨਾਂ ਨੂੰ ਭੁੰਨ ਕੇ ਆਪਾਂ ਨੇ ਹਵਾ 'ਚ ਨਹੀਂ, ਇਹਨਾਂ ਨੂੰ ਫਿਰ ਨਾ ਮੰਜੀ ਤੇ ਖਿਲਾਰ ਕੇ ਹਵਾ 'ਚ ਰੱਖ ਦੇਣੀਆਂ ਨੇ।
ਭੁੰਨਣ ਤੋਂ ਬਾਅਦ ਤਾਂ ਨਹੀਂ ਸੁਕਾਉਣੀਆਂ ਹੁੰਦੀਆਂ ਕਿਤੇ? ਅੱਛਾ, ਓਕੇ, ਭੁੰਨਣ ਤੋਂ ਬਾਅਦ ਵੀ
ਹਾਂ, ਫਿਰ ਜਦੋਂ ਠੰਡੀਆਂ ਜਿਹੀਆਂ ਹੋਣਗੀਆਂ, ਫਿਰ ਆਪਾਂ ਕਿਸੇ ਬੰਦ ਡੱਬੇ 'ਚ ਪਾ ਕੇ ਰੱਖ ਦੇਣੀਆਂ ਨੇ।
ਜੇ ਨਾ ਭੁੰਨੀਏ ਫਿਰ ਇਹ ਰਹਿੰਦੀਆਂ ਨਹੀਂ ਹੈਗੀਆਂ।
ਫਿਰ ਖਰਾਬ ਹੋ ਜਾਂਦੀਆਂ ਨੇ ਤੇ ਬਾਕੀ ਇਹ ਦੁੱਧ 'ਚ ਵਧੀਆ ਬਣਦੀਆਂ ਨੇ, ਬਹੁਤ ਟੇਸਟੀ ਬਣਦੀਆਂ ਨੇ।
ਅੱਛਾ, ਅੱਜ ਹੀ ਬਣਨਗੀਆਂ।
ਆਪਾਂ ਬਣਾਵਾਂਗੇ ਵੀ ਉਹ।
ਲਓ ਜੀ।
ਹਾਂਜੀ, ਇਹ ਵੀ ਕਹਿੰਦੇ ਇੱਕ ਸ਼ਗਨ ਹੀ ਹੁੰਦਾ ਵੀ ਜਿੱਦਣ ਭੁੰਨਦੇ ਹੁੰਦੇ ਉਦਣ ਹੀ ਬਣਾਉਂਦੇ ਵੀ ਹੁੰਦੇ ਨੇ ਦੁੱਧ ਵਾਲੇ।
ਹਾਂ, ਨਵੀਂ ਨਵੀਂ ਚੀਜ਼ ਦਾ ਚਾਅ ਵੀ ਬਹੁਤ ਹੁੰਦਾ ਨਾ, ਜਿਵੇਂ ਅੱਜ ਸੇਵੀਆਂ ਭੁੰਨੀਆਂ ਜਾ ਰਹੀਆਂ, ਵਾਸਨਾ ਵੀ ਆਉਂਦੀ ਜਿਵੇਂ ਖੋਏ ਦੀ ਆਉਂਦੀ ਹੁੰਦੀ ਹੈ ਨਾਲੋਂ ਨਾਲ, ਕਿਉਂਕਿ ਸੂਜੀ ਅਤੇ ਮੈਦੇ ਦੀਆਂ ਇਹ ਵਟਾਈਆਂ ਨੇ ਸੇਵੀਆਂ ਜਿੰਦੀ ਨਾਲ। 2-3 ਦਿਨ ਸੁਕਾਉਣ ਤੋਂ ਬਾਅਦ ਅੱਜ ਭੁੰਨਦੇ ਹਾਂ ਅਤੇ ਲਾਣੇਦਾਰਨੀ ਕਹਿੰਦੀ ਵੀ ਆਥਣੇ ਬਣਨਗੀਆਂ ਅਤੇ ਖਾਵਾਂਗੇ ਫਿਰ। ਆ ਜਿਓ ਜਿਹਨੇ ਜਿਹਨੇ ਖਾਣੀਆਂ, ਦਿਖਾਵਾਂਗੇ ਕਿਹੋ ਜਿਹੀਆਂ ਬਣੀਆਂ।
ਕਲਰ ਚੇਂਜ ਹੋਣ ਲੱਗ ਗਿਆ ਉਹਨਾਂ ਦੇ, ਥੋੜ੍ਹਾ ਥੋੜ੍ਹਾ ਜਿਹਾ ਸਕਿਨ ਜਿਹਾ ਹੋਣ ਲੱਗ ਜਾਂਦਾ ਜਦੋਂ।
ਵੈਸੇ ਇਹ ਤਾਂ ਟਾਈਮ ਹੀ ਬਹੁਤ ਲੱਗੂ ਇਹਨਾਂ ਨੂੰ ਭੁੰਨਣ ਨੂੰ।
ਬਸ ਲੱਗ ਜਾਣਗੀਆਂ ਤਾਂ ਟਾਈਮ ਤਾਂ ਲੱਗਦਾ ਹੀ ਆ ਫਿਰ, ਕੋਈ ਵੀ ਚੀਜ਼ ਵਧੀਆ ਬਣਾਉਣੀ ਆ ਟਾਈਮ ਤਾਂ ਚਾਹੀਦਾ ਹੀ ਆ।
ਚਲੋ ਬਣਾਓ ਫਿਰ, ਆਪਾਂ ਤਾਂ ਕਰੀਏ ਰੈਸਟ ਉਹਨਾਂ ਟਾਈਮ।
ਚਲੋ ਬਸ।
ਲਓ ਜੀ, ਸੇਵੀਆਂ ਭੁੰਨੀਆਂ ਗਈਆਂ ਸਾਰੀਆਂ, ਮੰਜੀ 'ਤੇ ਚੁੰਨੀ ਵਿਛਾ ਕੇ ਪਾਈਆਂ ਗਈਆਂ। ਹੁਣ ਇਹਨੂੰ ਪੱਖੇ ਦੀ ਹਵਾ ਵਿੱਚ ਸੁਕਾਇਆ ਜਾਊ। ਅੰਦਰ ਰੱਖ ਦਿੱਤੀਆਂ ਪੱਖੇ ਦੀ ਹਵਾ ਵਿੱਚ। ਸ਼ਾਮ ਨੂੰ ਬਣਾ ਕੇ ਖਾਵਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਵੀ ਖਾਇਓ, ਆ ਜਾਇਓ। ਸੁਕਾਉਣੀਆਂ ਅੰਦਰ ਭੁੰਨਣ ਤੋਂ ਬਾਅਦ ਪੱਖੇ ਦੀ ਹਵਾ ਵਿੱਚ ਹੀ ਨੇ।
ਜੀ, ਸੇਵੀਆਂ ਬਣ ਕੇ ਤਿਆਰ, ਤਾਜ਼ੀਆਂ ਤਾਜ਼ੀਆਂ ਸੇਵੀਆਂ ਖਾ ਕੇ ਦੇਖਦੇ ਹਾਂ ਤੋਂ ਬਾਅਦ ਕੀ ਕਿੱਦਾਂ ਦੀਆਂ ਬਣੀਆਂ। ਰਿੱਝ ਚੁੱਕੀਆਂ ਸੇਵੀਆਂ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ। ਹਾਂਜੀ, ਸੇਵੀਆਂ ਨੇ ਤਿਆਰ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀਆਂ, ਠੰਡੀਆਂ ਕਰਕੇ ਖਾਂਦੇ ਹਾਂ। ਬਹੁਤ ਸਵਾਦ ਲੱਗਦੀਆਂ ਨੇ ਤਾਂ। ਪਾਸਾ ਵੀ ਬਹੁਤ ਵਧੀਆ ਨੇ।